ਆਹ ਜਿਹੜੀ ਫੋਟੋ ਕਟਿੰਗ ਹੋ ਰਹੀ ਹੈ ਨਾ ਸਿੱਧੂ ਬਾਈ ਦੀ, ਇਹ ਫੋਨ ਦੇ ਪਿੱਛੇ ਹੁਣ ਇਹ ਬਾਈ ਉਹ ਤੇ ਪੇਸਟ ਕਰੂਗਾ, ਤੁਹਾਨੂੰ ਸਾਰੀ ਚੀਜ਼ ਦਿਖਾਉਣੇ ਆ। ਬਿਲਕੁਲ ਇਦਾਂ ਪ੍ਰਿੰਟ ਹੋ ਜਾਣੀ ਆ, ਇੱਕ ਤਰ੍ਹਾਂ ਦੀ ਪ੍ਰਿੰਟਿੰਗ ਹੀ ਮੰਨੀਏ, ਹੋਊ ਤਾਂ ਲੈਮੀਨੇਸ਼ਨ, ਪਰ ਪਤਾ ਨਹੀਂ ਲੱਗਣਾ ਵੀ ਕਿੱਦਾਂ ਕੀ ਕੀ ਹੋਇਆ ਹੋਇਆ ਸਿਸਟਮ। ਇਸ ਟਾਈਮ ਵੈਸੇ ਆਪਾਂ ਖੜੇ ਆਂਗੇ Lamination Corner. ਇਹ ਕਿੱਦਾਂ ਦਾ ਪੇਪਰ ਲੱਗਿਆਗਾ?
ਮੈਟ ਚ ਹੈ ਜੀ ਪੇਪਰ।
ਮੈਟ ਲੱਗਿਆ ਨਾ, ਜੇ ਦੂਜਾ ਲੱਗਿਆ ਹੁੰਦਾ ਤਾਂ ਜਮੀ ਪਤਾ ਨਹੀਂ ਸੀ ਲੱਗਣਾ।
ਹਾਂ, ਮੈਟ। ਹਾਂ, ਇਹ ਡਾਟਡ ਮੈਟ ਹੁੰਦਾ, ਇਹਦੀ ਨਾ ਲਾਈਫ ਜ਼ਿਆਦਾ ਹੁੰਦੀ ਆ। ਪਲੇਨ ਵੀ ਆਉਂਦੇ ਆ ਵੈਸੇ, ਇਹਦੇ ਡਾਟਡ ਦੀ ਲਾਈਫ ਵਾਲੀ ਜ਼ਿਆਦਾ ਹੁੰਦੀ ਆ, ਇਸ ਲਈ ਜ਼ਿਆਦਾ ਇਹ ਕਰਦੇ ਆਂਗੇ।
ਇਹਦੀ ਜ਼ਿਆਦਾ ਹੁੰਦੀ ਹੈ। ਇੱਕ ਫੋਨ ਐ ਵੀ ਹੱਥ ਚੋਂ ਸਲਿੱਪ ਵੀ ਨਹੀਂ ਹੁੰਦਾ ਇਹ ਨਾਲ, ਹਨਾ, ਥੋੜਾ ਜਿਹਾ।
ਹਾਂ,
ਤੇ ਬਾਈ ਦਾ ਨੰਬਰ ਵੀ ਸਕਰੀਨ ਤੇ ਪਾ ਦਿੰਨੇ ਆਪਾਂ, ਇਸ ਨੰਬਰ ਦੇ ਉੱਤੇ ਤੁਸੀਂ ਗੱਲਬਾਤ ਕਰ ਲਿਓ ਜੇ ਕੁਝ ਪੁੱਛਣਾ ਬਚਣਾ ਹੁੰਦਾਗਾ। ਤੇ ਉੱਦਾਂ ਜਿਹੜੀ ਮੇਨ ਗੱਲ ਆ ਵੀ ਇੱਥੋਂ ਤੁਹਾਨੂੰ ਹਰ ਤਰ੍ਹਾਂ ਦੇ ਜਿਹੜੇ ਫੋਨਾਂ ਦੇ ਕਵਰ ਨੇਗੇ ਉਹ ਮਿਲ ਜਾਂਦੇ ਨੇਗੇ, ਕੋਈ ਵੀ ਫੋਨ ਤੇ ਹਰ ਇੱਕ ਫੋਨ ਦੇ ਕਵਰ ਦੇ ਵਿੱਚ, ਆਈਫੋਨਾਂ ਦੇ ਵਿੱਚ ਤਾਂ ਪਤਾ ਹੀ ਨਹੀਂ ਕਿੰਨੀ ਕੁ ਵੈਰਾਈਟੀ ਮਿਲ ਜੂ ਤੁਹਾਨੂੰ। ਗਾਰਡ ਨੇਗੇ ਜਿਹੜੇ ਹੋਰ ਬਹੁਤ ਵਧੀਆ ਪ੍ਰੀਮੀਅਮ ਕੁਆਲਿਟੀ ਆ ਜਿਹੜੀ ਪੂਰੀ, ਉਹ ਚੀਜ਼ਾਂ ਮਿਲ ਜਾਂਦੀਆਂ ਨੇ। ਬਾਕੀ ਵਾਇਰਲੈਸ ਜਿੱਦਾਂ ਪਾਵਰ ਬੈਂਕਾਂ ਹੁੰਦੀਆਂ ਨੇ ਜਾਂ ਹੋਰ ਸਾਰੀਆਂ ਚੀਜ਼ਾਂ, A to Z accessory ਤੁਹਾਨੂੰ ਫੋਨਾਂ ਦੀ ਮਿਲ ਜਾਂਦੀ ਹੈਗੀ। ਤੇ ਜਿਹੜੀ ਗੱਲ ਰਹੀ ਲੈਮੀਨੇਸ਼ਨ ਦੀ, ਲੈਮੀਨੇਸ਼ਨ ਦੇ ਵਿੱਚ ਤਾਂ ਇਹ ਜਮੀ ਐਂਡ ਕਰਵਾ ਦਿੰਦੇ।
ਕਰੋ ਜੀ।
ਆਹ ਦੇਖ, ਆਹ ਚੈੱਕ ਕਰੋ, ਆਹ OnePlus ਦਾ ਫੋਨ ਲੈਮੀਨੇਟ ਹੋਇਆ ਹੈਗਾ। ਇਹ ਕਿੱਦਾਂ ਦਾ ਪੇਪਰ ਲੱਗਿਆ ਹੈਗਾ?
ਮੈਟ ਚ ਹੈ ਜੀ ਪੇਪਰ।
ਮੈਟ ਲੱਗਿਆ ਨਾ, ਜੇ ਦੂਜਾ ਲੱਗਿਆ ਹੁੰਦਾ ਤਾਂ ਜਮੀ ਪਤਾ ਨਹੀਂ ਸੀ ਲੱਗਣਾ।
ਹਾਂ, ਮੈਟ। ਹਾਂ, ਇਹ ਡਾਟਡ ਮੈਟ ਹੁੰਦਾ, ਇਹਦੀ ਨਾ ਲਾਈਫ ਜ਼ਿਆਦਾ ਹੁੰਦੀ ਆ। ਪਲੇਨ ਵੀ ਆਉਂਦੇ ਆ ਵੈਸੇ, ਇਹਦੇ ਡਾਟਡ ਦੀ ਲਾਈਫ ਵਾਲੀ ਜ਼ਿਆਦਾ ਹੁੰਦੀ ਆ, ਇਸ ਲਈ ਜ਼ਿਆਦਾ ਇਹ ਕਰਦੇ ਆਂਗੇ।
ਇਹਦੀ ਜ਼ਿਆਦਾ ਹੁੰਦੀ ਹੈ। ਇੱਕ ਫੋਨ ਐ ਵੀ ਹੱਥ ਚੋਂ ਸਲਿੱਪ ਵੀ ਨਹੀਂ ਹੁੰਦਾ ਇਹ ਨਾਲ, ਹਨਾ, ਥੋੜਾ ਜਿਹਾ ਹੈਂਡਲਿੰਗ ਵਧੀਆ ਬਣ ਜਾਂਦੀ ਹੈਗੀ।
ਹਾਂ, ਤੁਹਾਨੂੰ ਕਵਰਾਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ ਵੀ ਕੋਈ ਐਂਡ ਨਹੀਂ।
ਕਵਰ ਦੇ ਵਿੱਚ ਤਾਂ ਮਤਲਬ ਬਹੁਤ ਜ਼ਿਆਦਾ ਵੈਰਾਈਟੀ ਮਿਲ ਜਾਂਦੀ ਹੈ। ਬਾਕੀ ਵੀਰੋ ਜਿਹੜਾ ਇਹਦਾ ਐਡਰੈਸ ਹੈਗਾ, ਮੌਂਟੀ ਕਾਰਲੋ ਸ਼ੋਰੂਮ ਆ ਜਿਹੜਾ ਫਰਵਾਹੀ ਬਾਜ਼ਾਰ ਦੇ ਵਿੱਚ, ਉਹਦੇ ਬਿਲਕੁਲ ਨਾਲ ਆ। ਤੇ ਆਹ ਬੋਰਡ ਤੁਹਾਨੂੰ ਦੂਰੋਂ ਦੀਂਦਾ ਜਿਹੜਾ ਆਹ ਬੋਰਡ ਲੱਗਿਆ ਹੋਇਆ ਹੈਗਾ। ਬਾਕੀ ਆ ਰੱਖਿਆ ਹੋਇਆ ਹੈਗਾ, ਪਹਿਲਾਂ ਵਾਲੀ ਦੁਕਾਨ ਤੋਂ ਤਕਰੀਬਨ 10 ਕੁ ਦੁਕਾਨਾਂ ਅੱਗੇ ਹੈਗਾ। ਬਾਕੀ ਤੁਹਾਨੂੰ ਆਹ ਦਿਖਾਉਣੇ ਆ ਮੇਨ, ਆ ਬਾਈ ਨੂੰ ਸੈਟਿੰਗ ਸਾਰੀ ਕਰ ਲੈਣ ਦੇ ਲੈਂਪ ਦੇ ਥੱਲੇ, ਤੇ ਉਦੋਂ ਬਾਅਦ ਜਦੋਂ ਫੋਨ ਦੇ ਉੱਤੇ ਲੱਗ ਗਿਆ ਸੀ ਫੇਰ ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ। ਇਹਦੇ ਵਿੱਚ ਕਿੱਦਾਂ ਦੀਆਂ ਸਕਿਨਾਂ ਹੁੰਦੀਆਂ ਨੇ, ਹੋਰ ਵੀ ਡਿਜ਼ਾਈਨ ਹੁੰਦੇ ਨੇਗੇ।
ਬਹੁਤ ਉਧਰ ਪਏ ਨੇ ਅੱਗੇ ਵੀਰੇ।
ਹਾਂਜੀ, ਬਹੁਤ ਡਿਜ਼ਾਈਨ ਆਉਂਦੇ ਜੀ।
ਚਲੋ ਆ ਜਾਓ ਤੁਹਾਨੂੰ ਦਿਖਾਈਏ ਭਰਾਵੋ,
ਹਾਂ, ਇੱਧਰੋਂ ਫਰੰਟ ਤੋਂ ਜਾ ਕੇ
ਆ ਜਾਓ ਇੱਧਰੋਂ।
ਸੈਂਪਲ ਵੀ ਲਾਏ ਹੋਏ ਨੇ ਉੱਪਰ ਵੀ ਆ।
ਅੱਛਾ ਆਹ ਪਈਆਂ ਹਨਾ, ਬਹੁਤ ਸੋਹਣੀਆਂ ਸੋਹਣੀਆਂ ਨੇ ਭਰਾਵੋ।
ਹੋਰ ਵੀ।
ਆਹ ਕਿੱਦਾਂ ਦੀ ਮਰਜ਼ੀ ਸਕਿਨ ਲਗਾ ਲਓ। ਤੇ ਪਿੰਡਾਂ ਦੇ ਬੋਰਨ ਆ, ਨਾਲੇ ਲੈਮੀਨੇਸ਼ਨ ਹੋ ਗਿਆ, ਨਾਲੇ ਫੋਨ ਦੀ ਲੁੱਕ ਸੋਹਣੀ ਬਣ ਜਾਂਦੀ ਹੈ ਨਾ।
ਹਾਂ, ਤੁਹਾਨੂੰ ਇੱਧਰੋਂ ਵੀ ਦਿਖਾਉਣਾ, ਬਹੁਤ ਤਰ੍ਹਾਂ ਦੇ ਆਉਂਦੀਆਂ ਨੇ।
ਅੱਛਾ
ਇੱਕ ਆਹ ਦੇਖੋ, ਉੱਧਰ ਵੀ ਸੈਂਪਲ ਲਾਏ ਹੋਏ ਨੇਗੇ। ਆ ਦਿਖਾਈ ਹਰਸ਼ ਇਹਦੇ ਚੋਂ।
ਅੱਛਾ, ਆਹ ਪਈਆਂ ਨੇ ਨਾ। ਆਹ ਚੀਜ਼ ਤਾਂ ਯਾਰ ਮੈਂ ਤਾਂ ਪਹਿਲੀ ਵਾਰੀ ਵੇਖੀ ਹੈ ਕਿ ਹੋ ਸਕਦਾ ਕੁਝ ਵੀਰਾਂ ਨੇ ਦੇਖੀ ਹੋਵੇ ਜਿਨ੍ਹਾਂ ਨੇ ਇਹ ਵੀਡੀਓ ਦੇਖ ਰਹੇ ਨੇ।
ਦੇਖੋ, ਬੇਹਿਸਾਬ ਹੀ ਨੇ ਆ। ਦੇਖੋ, ਜਿੰਨੇ ਮਰਜੀ, ਘੱਟੋ ਘੱਟ 200-300 ਡਿਜ਼ਾਈਨ ਹੈਗਾ।
ਜਿੱਦਾਂ ਦਾ ਮਰਜ਼ੀ ਡਿਜ਼ਾਈਨ। ਅੱਛਾ
ਹਾਂ,
ਕਿਆ ਬਾਤ ਹੈ, ਦੀਪ ਸਿੱਧੂ ਤੇ ਬਾਈ ਸਿੱਧੂ ਮੂਸੇ ਵਾਲੇ ਦੀ ਪਬਜੀ ਵਾਲਾ।
ਬਹੁਤ ਚੱਲ ਰਹੀ ਆ ਹੁਣ, ਮੂਸੇ ਵਾਲਾ ਬਹੁਤ ਪਸੰਦ ਕਰਦਾ।
ਉਹ ਤਾਂ ਹੁਣ ਬਾਈ
ਹਾਂ, ਲੋਕਾਂ ਦੇ ਦਿਲਾਂ 'ਚ ਵਸਿਆ ਹੋਇਆ।
ਬਸ ਬਾਈ ਬਾਰੇ ਕੀ ਕਹੀਏ। ਹਾਂ,
ਬਹੁਤ ਕੋਈ ਹੱਦ ਹੀ ਨਹੀਂ ਗੀ।
ਕੋਈ ਹੱਦ ਨਹੀਂ। ਆਹ ਬਹੁਤ ਸੋਹਣੀ ਹੈ, ਇਹ ਕੱਢ ਲਓ, ਇਹ ਆਪਾਂ ਵੀ ਲਾਵਾਂਗੇ।
ਇੱਕ ਆਹ ਦੇਖੋ, ਆਹ ਦੇਖੋ, ਆਹ ਕਿੰਨੀ ਜ਼ਬਰਦਸਤ ਬੇਬੇ ਬਾਪੂ।
ਹਾਂ, ਬੇਬੇ ਬਾਪੂ ਬਾਈ ਬਹੁਤ ਸੋਹਣੀ ਹੈ।
ਬਹੁਤ ਨੇ, ਕੋਈ ਲਿਮਿਟ ਨਹੀਂ।
ਤਕਰੀਬਨ ਜਿੱਦਾਂ ਤੁਹਾਡੇ ਮਾਈਂਡ ਦੇ ਵਿੱਚ। ਅੱਛਾ, ਇੱਕ ਪ੍ਰਿੰਟਿੰਗ ਵਾਲਾ ਸਿਸਟਮ ਵੀ ਹੋ ਸਕਦਾ ਜੇ ਕਰਨਾ ਹੋਵੇ ਇਨ ਫਿਊਚਰ ਕਰਾਂਗੇ ਨਾ।
ਪ੍ਰਿੰਟਿੰਗ ਵਾਲਾ ਸ਼ੁਰੂ ਕਰਾਂਗੇ ਜੀ, ਉਹਦੇ ਲਈ ਨਾ ਥੋੜਾ ਟਾਈਮ ਬਾਅਦ ਚਾਹੀਦਾ। ਤੁਹਾਨੂੰ ਪਤਾ ਵੀ ਆਪਾਂ ਹੁਣੀ ਸ਼ਾਪ ਬਦਲੀ ਹੈਗੀ, ਉਸੇ ਕਰਕੇ ਨਾ ਹਲੇ ਸਾਡੀ ਆ ਸੈਟਿੰਗ ਹੀ ਚੱਲੀ ਜਾਂਦੀ ਆ ਹਲੇ।
ਪਹਿਲਾਂ ਬਾਈ ਇੱਕ ਪਹਿਲਾਂ ਤਾਂ ਖੂੰਜੇ ਦੇ ਵਿੱਚ ਬੈਠੇ ਸੀ ਤੇ ਉੱਥੇ ਮਤਲਬ ਇਹ ਭਗਤ ਵੀ ਕੀਤੀ ਹੈ ਨਾ ਇੰਨੇ ਸਾਲ,
ਹਾਂ, ਬਹੁਤ ਬਹੁਤ ਛੋਟੀ ਦੁਕਾਨ ਸੀ, ਪਰ ਰੱਬ ਦੀ ਕਿਰਪਾ ਨਾਲ ਅੱਜ।
ਮਿਹਨਤ ਨੂੰ ਫਲ ਲੱਗਿਆ ਹੈਗਾ।
ਹਾਂ, ਹੁਣ
ਪਰ ਇੱਕ ਗੱਲ ਆ, ਬਾਈ ਨੇ ਜਦੋਂ ਵੀ ਦੇਖੀਏ ਬਸ ਕੁਰਸੀ ਤੇ ਬੈਠੇ ਹੀ ਮਿਲਦੇ ਸੀ, ਬੈਠੇ ਹੀ ਮਿਲਦੇ ਸੀ।
ਹਾਂ
ਤਪੱਸਿਆ ਹੀ ਸੀ ਇੱਕ ਤਰ੍ਹਾਂ ਦੀ ਉਹ। ਨਹੀਂ ਬੰਦੇ ਦਾ ਦਿਲ ਕਰਦਾ ਵੀ ਯਾਰ ਆਪਾਂ ਘੰਟਾ ਜਾ ਆਈਏ ਇੱਧਰ ਉੱਧਰ ਉੱਧਰ, ਬਿਨਾਂ ਫੋਨ ਕਰੇ ਕਦੋਂ ਮਰਜ਼ੀ ਆ ਜਾਓ, ਇਹ ਹਾਜ਼ਰ ਮਿਲਣਗੇ।
ਹਾਂ, ਨਹੀਂ ਨਹੀਂ ਨਹੀਂ, ਇੱਥੇ ਹੀ ਸੀਗੇ ਬਸ, ਹੁਣ ਵੀ ਨਾਲ ਹੀ ਆ, ਸਿਰਫ 10 ਦੁਕਾਨਾਂ ਦਾ ਹੀ ਫਰਕ ਆਪਣਾ।
ਇੱਥੇ ਹੀ ਸੀਗੇ ਹਨਾ। ਹਾਂ, ਨਾਲ ਹੀ ਆ, ਬਿਲਕੁਲ ਬਿਲਕੁਲ
ਮੌਂਟੇ ਕਾਰਲੋ ਦਾ ਸ਼ੋਰੂਮ ਆ। ਬਾਕੀ ਆਪਣੀ ਗੂਗਲ ਤੇ ਲੋਕੇਸ਼ਨ ਵੀ ਆਉਂਦੀ ਆ, Lamination Corner. Corner ਹਾਂ
ਦੀ। ਬਾਕੀ ਜਦੋਂ ਤੁਸੀਂ ਪਹਿਲਾਂ ਵਾਲੀ ਥਾਵੇਂ ਆਓਗੇ ਤਾਂ ਉੱਥੋਂ ਤੁਸੀਂ ਬਿਲਕੁਲ ਨਾਲ ਹੀ ਆ, ਗੱਡੀ ਭਾਵੇਂ ਉੱਥੇ ਖੜਾ ਲਓ, ਦੁਕਾਨ ਦੂਜੀ ਦੇ ਵਿੱਚ ਵੜ ਜਾਓ, ਬਸ ਆਹੀ ਸਿਸਟਮ ਹੈ।
ਹਾਂਜੀ, ਹਾਂ ਬਿਲਕੁਲ। ਹਾਂ, ਬਾਕੀ ਕਵਰਾਂ ਦੇ ਵਿੱਚ ਤੁਸੀਂ,
ਅਸਲ ਕਵਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਵੈਰਾਈਟੀ ਹੈਗੀ ਸਪਾਈਜਨ ਵਗੈਰਾ ਦੇ, ਹੋਰ ਕਿਸੇ ਵੀ ਕੰਪਨੀ ਦਾ ਤੁਹਾਨੂੰ ਵਧੀਆ ਜਿਹੜਾ ਕਵਰ ਚਾਹੀਦਾ ਉਹ ਤੁਹਾਨੂੰ ਇੱਥੋਂ ਬਹੁਤ ਜਾਇਜ਼ ਰੇਟ ਤੇ ਮਿਲ ਜੂ। ਆਨਲਾਈਨ ਵਾਲੇ ਨਾਲੋਂ ਤਾਂ ਕਾਫੀ ਘੱਟ ਆ ਰੇਟ ਹੈ ਨਾ।
ਹਾਂ, ਉਹ ਤਾਂ ਆਨਲਾਈਨ ਤਾਂ ਤੁਸੀਂ ਹਜ਼ਾਰਾਂ ਦੇ ਵਿੱਚ ਰੇਟ ਆ, ਜਿਵੇਂ ਹੁਣ ਸਪਾਈਜਨ ਦੇ ਕਵਰ 300 350 ਦੀ ਰੇਂਜ 'ਚ, ਬਹੁਤ ਸ਼ਾਨਦਾਰ ਕਵਰ।
ਹਾਂ, ਆਪਣਾ ਨਾ ਇੱਕ ਬੰਦਾ
ਤੁਹਾਨੂੰ ਮੈਂ ਇੱਕ ਸੈਂਪਲ ਵੀ ਦਿਖਾਉਣਾਗਾ, ਬਹੁਤ ਸ਼ਾਨਦਾਰ ਕਵਰ ਆਉਂਦੇ ਨੇ ਜਿਵੇਂ ਹੁਣ।
ਅਸਾ ਵੀਰੋ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ। ਆਪਣਾ ਇੱਕ ਭਰਾ ਉਹ ਜਿਹੜੇ ਡਾਇਮੰਡ ਗਲਾਸ ਨਹੀਂ ਆਉਂਦੇ ਇੱਕ ਕਟਿੰਗ ਜੀ ਵਾਲੇ, ਉਹ ਗਲਾਸ ਤੇ ਕਵਰ, ਉਹ ਦੋ ਚੀਜ਼ਾਂ ਲੈ ਆਇਆ, ਲਾ ਕੇ ਆਇਆ ਰੁਪਈਆ 2500 3000।
ਹੂੰ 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 ਆ ਦੇਖ। ਹਾਂ, ਨਹੀਂ ਨਹੀਂ,
ਪਰ ਜਦੋਂ ਇੱਥੇ ਆ ਕੇ ਪਤਾ ਲੱਗਿਆ ਵੀ ਉਹ ਸਾਰੀ ਗੱਲ ਸੀਗੀ 600 700 ਦੀ।
ਤੁਸੀਂ ਆਹ ਦੇਖੋ ਯਾਰ, ਇਹ ਕਵਰ ਹੁਣ ਟਾਈਟੇਨੀਅਮ ਗ੍ਰੇ ਕਲਰ ਦਾ ਕਵਰ ਆ, ਬਹੁਤ ਵਾਜਬ ਰੇਟ ਦੇ ਵਿੱਚ ਨੇ।
ਸਪਾਈਜਨ ਦਾ।
ਕੁਆਲਿਟੀ ਪੂਰੀ ਜ਼ਬਰਦਸਤ। ਤੁਸੀਂ ਵੀ ਯੂਜ਼ ਕੀਤੇ ਆ, ਮੈਂ ਤੁਹਾਨੂੰ ਵੀ ਹਾਂ ਸ਼ੁਰੂ ਚ ਦਿੱਤੇ ਨੇਗੇ।
ਹਾਂ, ਮੈਂ ਲਾਇਆ ਹੋਇਆ ਸੀ, ਮੈਂ ਸਭ ਤੋਂ ਪਹਿਲਾ ਕਵਰ ਮੈਂ ਇਹਦੇ ਨਾਲ ਦੀ ਲਾਇਆ ਸੀ ਤੁਹਾਡੇ ਤੋਂ ਲਿਜਾ ਕੇ।
ਹੂੰ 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 ਵਾਧੂ ਵੈਰਾਈਟੀ ਆ ਜੀ ਕਵਰਾਂ ਦੇ ਵਿੱਚ, ਕੋਈ ਘਾਟ ਨਹੀਂ।
ਤੇ Barnala,
ਰੇਟ ਸਿਰਫ 100 ਰੁਪਏ ਤੋਂ ਸ਼ੁਰੂ ਹੋ ਜਾਂਦੇ ਆ।
ਮੈਂ ਕਹਿੰਦਾ ਸੰਗਰੂਰ Barnala ਦੇ ਵਿੱਚ ਤੁਹਾਨੂੰ ਇੰਨੀ ਵੈਰਾਈਟੀ ਕਿਤੋਂ ਵੀ ਨਹੀਂ ਮਿਲਣੀ ਹੈਗੀ। ਤੇ ਉਹਦਾ ਕੀ ਬਣਿਆ ਅੱਗੇ, ਚੱਲੀ ਜਾਂਦਾ ਪ੍ਰੋਸੈਸ?
ਇੱਕ ਆਹ ਦੇਖੋ, ਆ ਇੱਧਰ ਦੇਖੋ, ਆਹ ਹੁਣ ਸਕਿਨ ਦੀ ਗਾਰਡ ਹੁਣ ਬਸ ਇਹ ਮੋਬਾਈਲ ਤੇ ਲੱਗ ਜਾਊਗੀ, ਅੱਗੇ ਮੋਬਾਈਲ ਤੇ ਲੱਗੀ ਹੋਈ ਦਿਖਾ।
ਬਸ ਆਹ ਚੀਜ਼ ਬਣ ਗਈ ਹੈ ਨਾ। ਹਾਂ, ਤੇ ਚਲੋ ਲਾ ਕੇ ਵੀ ਦਿਖਾਈਏ ਕੀ ਚੀਜ਼ ਬਣਦੀ ਹੈ। ਬਾਈ ਹੋਰਾਂ ਨੇ ਲਵਾਈ ਹੈ।
ਆਹ ਲਾ ਕੇ ਦਿਖਾ।
ਕਿਹੜਾ ਪਿੰਡ ਆ ਬਾਈਆਂ ਦਾ?
ਲੋਕਲ ਹੀ ਆ ਵੀਰੇ, Barnala.
ਲੋਕਲ ਹੀ ਹੈ Barnala ਤੋਂ। ਅੱਛਾ, ਲਓ ਵੀ
ਇਹਨਾਂ ਦਾ ਮੋਬਾਈਲ ਦੇਖੋ, ਜਿਵੇਂ ਟੁੱਟੇ ਹੋਏ ਫੋਨਾਂ ਵਾਸਤੇ ਤਾਂ ਇਹ ਇੱਕ ਜ਼ਬਰਦਸਤ ਚੀਜ਼ ਆ।
ਸੈਮਸੰਗ ਵਰਦਾਨ ਹੀ ਹੈ। ਨਹੀਂ, ਬੈਕ ਪੈਨਲ ਕਿੰਨੇ ਦਾ ਸੀ ਬਾਈ ਇਹ?
1000 1500 ਦਾ। ਉਹ ਵੀ ਟੁੱਟ ਜਾਂਦਾ ਜੀ, ਬਹੁਤ ਛੇਤੀ ਟੁੱਟ ਜਾਂਦਾ।
1000 1500 ਦਾ ਸੀ ਨਾ। ਬਾਕੀ ਜਿਹੜਾ ਦੁਬਾਰੇ ਪਾਇਆ ਹੁੰਦਾ ਉਹਦੀ ਲਾਈਫ ਨਹੀਂ ਹੁੰਦੀ।
ਹਾਂਜੀ ਹਾਂ, ਬਹੁਤ ਛੇਤੀ ਟੁੱਟ ਜਾਂਦਾ।
ਦੁਬਾਰਾ ਟੁੱਟ ਜਾਂਦਾ।